ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਮੈਂ ਨਕਿਆ ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਦੋ ਹਜ਼ਾਰ ਵੀਹ ਨਕਿਆ ਦੋ ਹਜ਼ਾਰ ਪੱਚੀ ਜਿਹੜਾ ਬਿਜਲੀ ਬੈ- ਐਕਟ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਲੈ ਕੇ ਆਈ ਹੈ, ਅੱਜ ਉਹਦਾ ਸਾਰੇ ਪੰਜਾਬ 'ਚ ਬਿਜਲੀ ਦੇ ਸਬ ਡਿਵੀਜ਼ਨਾਂ ਮੂਹਰੇ ਨਿੱਕੀਆਂ ਉਹਦੀਆਂ ਕਾਪੀਆਂ ਸਾੜੀਆਂ ਜਾਣੀਆਂ। ਸਾਰੇ ਮੁਲਾਜ਼ਮ, ਸਾਰੇ ਮਜ਼ਦੂਰ, ਜਿੰਨੀਆਂ ਵੀ ਲੜਨ ਵਾਲੀਆਂ ਜਥੇਬੰਦੀਆਂ ਸਾਰੀਆਂ ਆਈਆਂ ਸੰਯੁਕਤ ਮੋਰਚੇ ਦੇ ਸੱਦੇ ਤੇ। ਜੇ ਇਹ ਦੋ ਹਜ਼ਾਰ ਪੱਚੀ ਹੈ ਜਿਹੜਾ ਬਿੱਲ ਨਿੱਕੇ ਬਿੱਲ ਲਿਆਂਦਾ ਸਰਕਾਰ ਨੇ, ਇਹ ਲਾਗੂ ਹੁੰਦਾ ਤਾਂ ਕਹਿਣ ਦਾ ਮਤਲਬ ਜਿਹੜੇ ਸਰਕਾਰੀ ਅਦਾਰਿਆਂ ਦਾ ਸਾਡਾ ਭੋਗ ਪੈ ਜਾਣਾ ਤੇ ਬਿਜਲੀ ਜਿਹੜੀ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਪਹੁੰਚ ਤੋਂ ਪਹਿਲਾਂ ਹੀ ਬਾਹਰ ਆ, ਤਾਂ ਫੇਰ ਇਹ ਜ਼ਰੂਰੀ ਅੰਗ ਬਣ ਚੁੱਕਿਆ ਬਿਜਲੀ। ਜੇ ਬਿਜਲੀ ਨਾ ਹੋਵੇ, ਸਾਥੋਂ ਬੱਚੇ ਤਿਆਰ ਕਰਕੇ, ਰੋਟੀ ਪਕਾ ਕੇ ਸਕੂਲ ਦੀ ਵੈਨ ਤੇ ਚੜਾਏ ਜਾਂਦੇ, ਐਡਾ ਜ਼ਰੂਰੀ ਅੰਗ ਬਣ ਗਿਆ। ਮਜ਼ਦੂਰ ਕੰਮ ਕਰਦੇ ਆ, ਕਿਸਾਨ ਕੰਮ ਕਰਦੇ ਆ, ਸਾਡੀਆਂ ਧੀਆਂ ਭੈਣਾਂ ਕੰਮ ਕਰਦੀਆਂ ਦਫ਼ਤਰਾਂ 'ਚ। ਜਦੋਂ ਦੋ ਘੰਟੇ, ਚਾਰ ਘੰਟੇ ਰਾਤ ਨੂੰ ਨੀਂਦ ਆਉਂਦੀ ਆ, ਤਾਂ ਇਹ ਜੇ ਚਿੱਪ ਵਾਲੇ ਮੀਟਰ ਲੱਗ ਗਏ ਤੇ ਜਿਵੇਂ ਮੋਬਾਈਲ 'ਚ ਨਿੱਕੀਆਂ ਪੈਸੇ ਪੈਂਦੇ ਐ ਪੈਣਗੇ। ਜਦੋਂ ਪੈਸੇ ਖਤਮ ਹੋ ਜਾ ਕਰਨਗੇ ਤਾਂ ਲਾਈਟ ਜਾ ਵੜਿਆ ਕਰੂਗੀ। ਤੇ ਜੇ ਪਹਿਲਾਂ ਵਾਂਗੂ ਸਰਕਾਰੀ ਅਦਾਰਿਆਂ 'ਚ ਇਹ ਨਿੱਕੀਆਂ ਰਹਿੰਦੀ ਆ, ਐਂ ਬਿਜਲੀ ਰਹਿੰਦੀ ਆ। ਜੇ ਕੋਈ ਬਿਮਾਰੀ ਸ਼ੁਮਾਰੀ ਆ ਜਾਂਦੀ ਆ, ਜਿਵੇਂ ਸਾਡੀਆਂ ਫਸਲਾਂ ਮਰ ਗਈਆਂ, ਇਹ ਅਸੀਂ ਦੋ ਦੋ ਚਾਰ ਚਾਰ ਮਹੀਨਿਆਂ ਦਾ ਇਕੱਠਾ ਬਿੱਲ ਭਰ ਦਿੰਨੇ ਆ ਫਸਲ ਆਈ ਤੋਂ। ਤੇ ਜੇ ਚਿੱਪ ਵਾਲੇ ਮੀਟਰ ਲਾ ਕੇ ਚਿੱਪ ਪੈਂਦੀ ਆ ਤੇ ਪ੍ਰਾਈਵੇਟ ਕੰਪਨੀਆਂ ਕੋਲੇ ਜਾ ਵੜੂਗਾ। ਜਿਵੇਂ ਪੈਸੇ ਕਿਸੇ ਬੀਐਸਐਨਐਲ ਕੋਲ ਤਾਂ ਰਹਿਣਾ ਨਹੀਂ ਸਰਕਾਰੀ ਅਦਾਰੇ 'ਚ, ਤਾਂ ਪ੍ਰਾਈਵੇਟ ਕੰਪਨੀਆਂ 'ਚ ਨਿੱਕੇ ਕਾਰਪੋਰੇਟ ਘਰਾਣੇ ਦੇ ਹੱਥ 'ਚ ਜਾ ਵੜਨਾ, ਜਿਹਦੇ 'ਚ ਪੈਸੇ ਹੋਣਗੇ ਮੋਬਾਈਲ 'ਚ, ਸਿਮ 'ਚ, ਚਿੱਪ 'ਚ, ਤਾਂ ਫੇਰ ਲਾਈਟ ਆਊਗੀ। ਤੇ ਨਹੀਂ ਗਵਾਂਢੀਆਂ ਦੇ ਜਿਵੇਂ ਲਾਟੂ ਜਗਿਆ ਕਰੂਗਾ ਤੇ ਸਾਡ ਮਤਲਬ ਜਿਹੜੇ ਬਹੁਤ ਘਰਾਂ 'ਚੋਂ ਇਹ ਲਾਟੂ ਗਾਇਬ ਹੋ ਜਾਊਗਾ। ਤਾਂ ਕਰਕੇ ਜੇ ਦੋ ਘੰਟੇ ਲਾਈਟ ਜਾਵੜੇ, ਸਾਡੀ ਬੰਬੀ ਨਹੀਂ ਚੱਲਦੀ। ਤਾਂ ਕਰਕੇ ਅਸੀਂ ਜਿਹਦਾ ਵਿਰੋਧ ਕਰਦੇ ਆ ਤੇ ਅੱਜ ਇਹ ਸੰਕੇਤਕ ਧਰਨੇ ਆ। ਜਿਵੇਂ ਇਦੋਂ ਬਾਅਦ ਦਿੱਲੀ ਤਿਆਰੀ ਕਰਕੇ ਪਿੰਡਾਂ 'ਚ ਲੋਕਾਂ ਨੂੰ, ਸ਼ਹਿਰਾਂ 'ਚ ਗੱਲ ਦੱਸ ਕੇ, ਜਿਵੇਂ ਦਿੱਲੀ ਅੰਦੋਲਨ ਦਾ ਕਾਲੇ ਕਾਨੂੰਨ ਤਿੰਨ ਵਾਪਸ ਕਰਾਏ ਆ, ਐ ਇਹ ਅੰਦੋਲਨ ਵਿੱਢਿਆ ਜਾਊਗਾ। ਲੋਕਾਂ ਨੂੰ ਪਿੰਡਾਂ ਜਾਗਰੂਕ ਕਰਕੇ ਕੇਰਾਂ ਹੁਣ ਥੋੜ੍ਹਾ ਥੋੜ੍ਹਾ ਦੱਸ ਕੇ ਲੈ ਕੇ ਆਏ ਆ, ਤਾਂ ਉਦੋਂ ਬਾਅਦ ਜੇ ਨਹੀਂ ਸਰਕਾਰ ਇਹ ਬਿੱਲ ਤੋਂ ਮੁੜਦੀ ਤਾਂ ਫਿਰ ਲੋਕਾਂ ਨੂੰ ਦੱਸ ਕੇ ਇਹਦਾ ਵਿਰੋਧ ਵੱਡਾ ਹੋਊਗਾ ਤੇ ਵੱਡੇ ਮੋਰਚੇ ਲੱਗਣਗੇ।